सब दो चीजा हो जाती ज्ञान भी तीराग जवान हो जाती होई जवान होई जवान, जवानी बच्चे होते हो

मान लीजिए मां कौन है भक्ति बच्चे जो भूले हुए कौन कौने ज्ञान के विराग ज्ञान के विराग क्यों भाग हो अपने अंदर ज्ञान कर लो के असली सत्संग सुनया है कोई लफत साले अंदर देर में तेज जावे सानो कोई ज्ञान होवे ज्ञान में प्राप्ति होवे

ਸਾਹਿਬ ਜੀ ਕੀ ਨਾ ਵੀਰ ਜੀ ਮੇਰਾ ਨਾਮ ਜੀ ਡਾਕਟਰ ਹਰਪਾਲ ਸਿੰਘ ਹੁਦਾ ਅੱਜ ਜਿਹੜਾ ਮੈਡੀਕਲ ਕੈਂਪ ਲਗਾਇਆ ਗਿਆ ਤੁਹਾਡੇ ਵੱਲੋਂ ਲਗਾਇਆ ਗਿਆ ਹਾਂ ਜੀ ਇਹ ਕੈਂਪ ਜੀ 20 ਸਾਲ ਤੋਂ ਪੁਰਾਣਾ ਚੱਲਦਾ ਆ ਰਿਹਾ ਵਾ ਇੱਥੇ ਮਾਤਾ ਵੈਸ਼ਨੂ ਦੇਵੀ ਮੰਦਿਰ ਡਾਲ ਵਿਖੇ ਜਿਹੜਾ ਤਰਮ ਤਰਨ ਵਿਖੇ ਹਰ ਜਿਹੜਾ 6 ਮਹੀਨੇ ਬਾਅਦ ਨਵਰਾਤਾਂ ਤੋਂ ਬਾਅਦ ਨੌਮੀ ਦਾ ਜਾਗਰਣ ਹੁੰਦਾ ਵਾ ਉਸ ਦੇ ਉੱਤੇ ਜਿਹੜਾ ਦੂਰੋਂ ਨੇੜੇੋਂ ਸੰਕਟਾ ਕਾਫੀ ਵੱਡੀ ਗਿਣਤੀ ਦੇ ਚੱਲ ਕੇ ਆਉਂਦੀਆਂ ਵਾ ਇਹ ਰਾਤ ਹੋਂ ਪ੍ਰੋਬਲਮ ਜਿਵੇਂ ਬੀਪੀ ਦੀ ਜੋ ਪ੍ਰੋਬਲਮ ਆਉਂਦੀ ਆ ਉਹਦੇ ਵਾਸਤੇ ਜਿਹੜੀ ਕੈਂਪ ਦੀ ਸ਼ੁਰੂਆਤ ਕੀਤੀ ਕਿ ਇਹ ਅੱਜ ਤੋਂ ਕੋਈ 15-20 ਸਾਲ ਪਹਿਲਾਂ ਤੇ ਹੁਣ ਇਸ ਟਾਈਮ ਤੇ ਜਿਹੜਾ ਉਹ ਕਾਫੀ ਹਸਪਤਾਲਾਂ ਦਾ ਸੰਜੋਗ ਵੀ ਨਾਲ ਮਿਲ ਰਿਹਾ ਵਾ ਜਿਸ ਤਰ੍ਹਾਂ ਲਾਹ ਦਾ ਹਸਪਤਾਲ ਵੱਲੋਂ ਐਰਕੀ ਦੀ ਕੈਂਪ ਜਿਹੜਾ ਇਹ ਲਗਾਇਆ ਗਿਆ ਵਾ ਲਾਹ ਜਨਾ ਬਲੱਡ ਦਾ ਵੀ ਕੈਂਪਨ ਆਇਆ ਵਾ ਉਸ ਤੋਂ ਇਲਾਵਾ ਡਾਕਟਰ ਰਾਣਾ ਖਾਲੜਾ ਦਫਤਰ ਉਹਨਾਂ ਵੱਲੋਂ ਵੀ ਕੈਂਪ ਜਿਹੜਾ ਇਹ ਲਗਾਇਆ ਗਿਆ ਵਾ ਇਸ ਤਰ੍ਹਾਂ ਹੀ ਇਹ ਪੁਰਾਣੇ ਸਮੇ ਤੋਂ ਹੀ ਐਸੀ ਕੈਂਪ ਜਿਹੜੇ ਲੌਂਦੇ ਆ ਰਹੇ ਆ ਔਰ ਲੋਕਾਂ ਦੀ ਜਿਹੜੀ ਆ ਸੰਗ ਤੇ ਤੇ ਆਉਂਦੀ ਪਿੰਡ ਗਾਲਾ ਬੋਧਾ ਬੈਸ਼ਵਾ ਮੰਦਿਰ ਦੇ ਸੈਮੀ ਨਿਆਰ ਨੇ ਆਰ ਰਹਾ ਕੋਈ ਖੁੰਡਾਨਾ ਕੈਂਪੋ ਉਹ ਫ੍ਰੀ ਅਮਰੀਕਾ ਕੈਂਪਾਂ ਤੋਂ ਸਪੀਡ ਮਿਟੀ ਹੋ ਰਿਹਾ ਹੈ। ਇਹ ਕਦੋਂ ਦਾ ਮਤਲਬ ਹੈ ਜਿਹੜਾ ਕੈਂਪ ਚੱਲ ਰਿਹਾ ਹੈ ਤੁਹਾਡੇ ਇਹ ਅਸੀਂ 7:00 ਵਜੇ ਤੱਕ ਹੀ ਬਣਾ ਕੇ ਆ ਤੇ 2:30-3:00 ਵਜੇ ਤੱਕ ਇਹਦਾ ਸਫਰ ਕੰਪਲ ਕਰਨਾ। ਕਿੰਨੇ ਕੁ ਲੋਕਾਂ ਖੁੰਡਾਨ ਕੀਤਾ ਖੁੰਡਾਨ ਅੱਜ ਤੋਂ ਦੱਸ ਦੇੋ ਕਿ ਨਹੀਂ ਖੁੰਡਾਨ ਨਹੀਂ ਹੋ ਚੁੱਕਿਆ। ਉਹ ਤਕਰੀਬੋਂ ਸਾਰੇ ਲੋਕ ਆ ਰਹੇ ਆ ਆਪਣਾ ਆਪਣਾ ਖੁੰਡਾਨ ਕਰਾ ਰਹੇ ਆ। ਉਹ ਨਾਲੇ ਮੈਡੀਸਨ ਵੀ ਆਪਾਂ ਚੈੱਕਅਪ ਕਰਕੇ ਮੈਡੀਸਨ ਲਾ ਕੇ ਦਾਂਗੇ I don't know ਮੰਦਰੀ ਨਾ ਸੋਮ ਬਗਾਤੀ ਏ ਇੱਕ

no no, no.